faridkot police ਨੇ ਤਿੰਨ ਚੋਰਾਂ ਨੂੰ ਕਾਬੂ ਕਰਕੇ ਦਸ ਮੋਟਰਸਾਈਕਲ ਕੀਤੇ ਬਰਾਮਦ। ਇਸ ਦੇ ਨਾਲ ਹੀ ਇੱਕ ਹੋਰ ਮੁਕੱਦਮੇ 'ਚ ਇੱਕ ਨਸ਼ਾ ਤਸਕਰ ਨੂੰ ਕਾਬੂ ਕਰਕੇ ਸਾਢੇ ਚਾਰ ਕਿਲੋ ਚੂਰਾ ਪੋਸਤ ਕੀਤਾ ਬਰਾਮਦ। ਫਰੀਦਕੋਟ ਪੁਲਿਸ ਵੱਲੋਂ ਮੋਟਰਸਾਈਕਲ ਚੋਰਾਂ ਤੇ ਵੱਡੀ ਕਾਰਵਾਈ ਕਰਦੇ ਹੋਏ ਤਿੰਨ ਚੋਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਦਸ ਮੋਟਰਸਾਈਕਲ ਬਰਾਮਦ ਕੀਤੇ ਗਏ। ਇਸੇ ਮਾਮਲੇ ਸੰਬੰਧੀ ਅੱਜ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਇਤਲਾਹ ਮਿਲੀ ਸੀ ਕਿ ਕੁਝ ਵਿਅਕਤੀ ਵੱਖ-ਵੱਖ ਸ਼ਹਿਰਾਂ 'ਚੋਂ ਮੋਟਰਸਾਈਕਲ ਚੋਰੀ ਕਰਕੇ ਅੱਗੇ ਇਸ ਨੂੰ ਸਸਤੇ ਭਾਅ ਤੇ ਵੇਚਣ ਦੇ ਆਦੀ ਹਨ ਤੇ ਇਸ ਸਮੇਂ ਇਹ ਤਿੰਨੋਂ ਜਣੇ ਮਚਾਕੀ ਹੈੱਡ ਪੁਲ ਨਹਿਰ ਨੇੜੇ ਵੱਡੇ ਬੋਹੜ ਦੇ ਥੱਲੇ ਮੋਟਰਸਾਈਕਲ ਵੇਚਣ ਦੀ ਤਾਂਘ 'ਚ ਖੜੇ ਹਨ, ਜਿਨ੍ਹਾਂ ਤੇ ਪੁਲਿਸ ਵੱਲੋਂ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਕੋਲੋਂ ਦਸ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ। ਇਸੇ ਤਰ੍ਹਾਂ ਫਰੀਦਕੋਟ ਪੁਲਿਸ ਵੱਲੋਂ ਇੱਕ ਹੋਰ ਮੁਕੱਦਮੇ 'ਚ ਇੱਕ ਵਿਅਕਤੀ ਕੋਲੋਂ ਸਾਢੇ ਚਾਰ ਕਿਲੋ ਚੂਰਾ ਪੋਸਤ ਬਰਾਮਦ ਕੀਤਾ ਗਿਆ ਹੈ। ਇਸੇ ਸਾਰੇ ਮਾਮਲੇ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀ ਜਸਮੀਤ ਸਿੰਘ ਨੇ ਹੋਰ ਕੀ ਕਿਹਾ, ਵੇਖੋ ਫਰੀਦਕੋਟ ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਕਹਿੰਦਾ ਜੀ, ਇੰਚਾਰਜ ਸੀਆਈਏ ਫਰੀਦਕੋਟ ਨੂੰ ਕੱਲ੍ਹ ਇੱਕ ਜਾਣਕਾਰੀ ਮਿਲੀ ਸੀ ਦੌਰਾਨੇ ਗਸ਼ਤ ਤੇ ਕਿ ਕੁਝ ਵਿਅਕਤੀ ਜਿਹੜੇ ਚੋਰੀ ਦੇ ਜਿਹੜੇ ਮੋਟਰਸਾਈਕਲ ਹੈਗੇ, ਤਿੰਨ ਵਿਅਕਤੀ ਨੇ ਜਿਹੜੇ ਕਿ ਮੋਟਰਸਾਈਕਲ ਜਿਹੜੇ ਚੋਰੀ ਕਰਦੇ ਤੇ ਗਾਂਹ ਵੇਚਣ ਦੀ ਫਿਰਾਕ 'ਚ ਨੇ। ਇਹਨਾਂ ਨੇ ਫਿਰ ਉਹ ਬੰਦੇ ਤਿੰਨ ਜਿਹੜੇ ਹੈਗੇ ਉਹ ਫੜੇ ਨੇ ਤੇ ਗਾਂਹ ਉਹਨਾਂ ਤੋਂ ਪੁੱਛਗਿੱਛ ਤੇ ਤਫਤੀਸ਼ ਦੇ ਦੌਰਾਨ ਇਹਨਾਂ ਤੋਂ ਅੱਠ ਮੋਟਰਸਾਈਕਲ ਹੋਰ ਅਸੀਂ ਬਰਾਮਦ ਕਰਾਏ ਨੇ, ਯਾਨੀ ਕਿ ਕੁੱਲ ਦਸ ਮੋਟਰਸਾਈਕਲ ਅਸੀਂ ਬਰਾਮਦ ਕਰਾਏ ਜਿਹੜੇ ਇਹਨਾਂ ਨੇ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੇ ਸਨ। ਇਹਨਾਂ 'ਚ ਇੱਕ ਜਿਹੜਾ ਵਿਅਕਤੀ ਹੈਗਾ ਜੀ, ਉਹਦੇ ਤੇ ਪਹਿਲਾਂ ਵੀ ਆਪਣਾ ਪਰਚਾ ਦਰਜ ਆ ਕਾਊ ਸਲੋਟਰ ਐਕਟ ਦੀ ਧਾਰਾ ਦੇ ਹੇਠ।
ਸਰ, ਕਿੱਥੋਂ ਦੇ ਰਹਿਣ ਵਾਲੇ ਸਾਰੇ ਔਰ ਕਿੱਥੋਂ ਗ੍ਰਿਫਤਾਰੀ ਹੋਈ?
ਇਹ ਜੀ ਹੈਗੇ ਮੁਕਤਸਰ ਦੇ ਰਹਿਣ ਵਾਲੇ ਨੇ ਤੇ ਇੱਕ ਫਰੀਦਕੋਟ ਦਾ ਰਹਿਣ ਵਾਲਾ।
ਪਹਿਲਾਂ ਹੀ ਮਾਮਲੇ ਵਿੱਚ ਹੈ ਕੋਈ ਮਾਮਲੇ ਦਰਜ?
ਇੱਕ ਕਾਊ ਸਲੋਟਰ ਐਕਟ ਦਾ ਪਰਚਾ ਦਰਜ ਹੈਗਾ ਜੀ ਇੱਕ ਵਿਅਕਤੀ ਤੇ ਕਾਊ ਸਲੋਟਰ।
ਪਤਾ ਲੱਗਾ ਕਿ ਅੱਗੇ ਕਿਸ ਨੂੰ ਇਹ ਵੇਚਦੇ ਸੀ?
ਕਿੱਥੇ ਵੇਚਦੇ ਸੀ?
ਇਹ ਤਾਂ ਹਜੇ ਜੀ ਅਸੀਂ ਹੁਣ ਰਿਮਾਂਡ ਲਾਂਗੇ ਤੇ ਕਿੱਥੋਂ ਚੋਰੀ ਕੀਤੇ ਨੇ, ਯਾਨੀ ਕਿ ਅਹ, ਕਿਹਨੂੰ ਗਾਂਹ ਵੇਚਦੇ ਸੀ, ਕਿੱਦਾਂ ਵੇਚਦੇ ਸੀ, ਉਹ ਸਾਰਾ ਹੁਣ ਪਤਾ ਕਰਕੇ ਹੋਰ ਵੀ ਜੇ ਹੋ ਸਕਦੀਆਂ ਰਿਕਵਰੀਆਂ ਕਰਾਵਾਂਗੇ।
ਸਰ, ਇਹ ਜਿਹੜੇ ਚੋਰੀ ਦੇ ਮੋਟਰਸਾਈਕਲ ਸਾਰੇ ਫਰੀਦਕੋਟ ਦੇ ਨਜ਼ਦੀਕੀ ਏਰੀਆ ਦੇ ਜਾਂ ਆਸੇ-ਪਾਸੇ ਜ਼ਿਲ੍ਹਿਆਂ ਤੋਂ?
ਇਹ ਸਾਰੇ ਨਜ਼ਦੀਕੀ ਦੇ ਆਸੇ-ਪਾਸੇ ਦੇ ਆ ਜੀ। ਇਹ ਜੀ ਥਾਣਾ ਸਦਰ ਕੋਟਕਪੂਰਾ ਜਿਹੜਾ ਆਪਣਾ ਹੈਗਾ, ਇਹਨਾਂ ਦੇ ਜਿਹੜੇ ਥਾਣੇਦਾਰ ਸੀ ਇਹ ਗਸ਼ਤ ਕਰ ਰਹੇ ਸੀ ਤੇ ਇਹਨਾਂ ਨੂੰ ਦੌਰਾਨੇ ਗਸ਼ਤ ਇੱਕ ਵਿਅਕਤੀ ਜਿਹੜਾ ਮਿਲਿਆ ਸ਼ੱਕੀ ਹਾਲਾਤਾਂ 'ਚ, ਜਿਸ ਤੋਂ ਇਹਨਾਂ ਨੇ ਫਿਰ ਫੜ ਕੇ ਤੇ ਅਹ, ਪੋਸਤ ਰਿਕਵਰ ਕੀਤੀ ਹੈ। ਚਾਰ ਕਿਲੋ ਪੰਜ ਸੌ ਗ੍ਰਾਮ ਡੋਡੇ ਪੋਸਤ ਇਹਦੇ ਕੋਲ ਰਿਕਵਰ ਹੋਈ ਹੈ ਬੰਦੇ ਤੋਂ। ਇਹ ਬੰਦੇ ਦਾ ਦੱਸਣਾ ਇੱਕ ਬੜੀ ਜ਼ਰੂਰੀ ਗੱਲ ਹੈ ਕਿ ਬੰਦੇ ਤੇ ਪਹਿਲਾਂ ਵੀ N D P S act ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਵਿੱਚ ਛੇ ਮੁਕੱਦਮੇ ਦਰਜ ਨੇ, ਯਾਨੀ ਕਿ ਇਹ ਇਹੋ ਹੀ ਕੰਮ ਕਰਨ ਦਾ ਆਦੀ ਹੈਗਾ ਜੀ।
ਕਿੱਥੋਂ ਗ੍ਰਿਫਤਾਰੀ ਹੋਈ ਹੈ?
ਇਹ ਆਪਣੇ ਕ- ਕੋਟਕਪੂਰਾ, ਸਦਰ ਕੋਟਕਪੂਰੇ ਦੇ ਏਰੀਏ 'ਚ ਹੋਈ।
ਹੋਰ ਵੀ ਵਿਅਕਤੀ ਨਾਲ ਸ਼ਾਮਲ ਨੇ?
ਇਹ ਹਜੇ ਜੀ ਆਪਾਂ ਇਹਦਾ ਰਿਮਾਂਡ ਲੈ ਲਿਆ ਤੇ ਫਿਰ ਆਪਾਂ ਇਸ ਤੋਂ ਗਾਂਹ ਲੈ ਕੇ ਫਿਰ ਪੁੱਛ ਪੜਤਾਲ ਕਰਾਂਗੇ ਕਿ ਉਹ ਜ਼ਾਹਿਰ ਜੀ ਗੱਲ ਹੈ ਕਿ ਪੋਸਤ ਕਿੱਥੋਂ ਆਈ ਹੈ ਤੇ ਕਿਹਨੂੰ ਵੇਚਦਾ ਹੈ, ਛੇ ਮੁਕੱਦਮਿਆਂ 'ਚ ਮੁਲੱਵਸ ਹੈਗਾ ਤਾਂ ਉਹ ਬਾਕੀ ਕੋਈ ਗੈਂਗ ਦਾ ਪਾਰਟ ਹੈ, ਇਹ ਵੀ ਚੈੱਕ ਕਰਾਂਗੇ।